ਕਾਂਗਰਸ ਆਗੂ ਰਾਹੁਲ ਗਾਂਧੀ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜਾਤ ਨੂੰ ਲੈ ਕੇ ਕੀਤੀ ਟਿੱਪਣੀ ਦਾ ਭਾਜਪਾ ਨੇ ਸਖਤ ਵਿਰੋਧ ਕੀਤਾ ਹੈ। ਭਾਜਪਾ ਦੇ ਅੰਮ੍ਰਿਤਸਰ ਦੇ ਵਿੱਚ ਓਬੀਸੀ ਮੋਰਚੇ ਨੇ ਖੰਨਾ ਸਮਾਰਕ ਬੀਜੇਪੀ ਦਫ਼ਤਰ ਦੇ ਬਾਹਰ ਹਾਥੀ ਗੇਟ ਚੌਂਕ ਵਿਖੇ ਪ੍ਰਦਰਸ਼ਨ ਕਰਦਿਆਂ ਰਾਹੁਲ ਗਾਂਧੀ ਦਾ ਪੁਤਲਾ ਫੂਕ ਕੇ ਨਾਅਰੇਬਾਜ਼ੀ ਕੀਤੀ ਹੈ। ਭਾਜਪਾ ਨੇਤਾਵਾਂ ਨੇ ਮੰਗ ਕੀਤੀ ਹੈ ਕਿ ਰਾਹੁਲ ਗਾਂਧੀ ਨੂੰ ਇਸ ਮਾਮਲੇ ਦੇ ਵਿੱਚ ਪੂਰੇ ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ ਹੈ। ਇਹ ਰੋਸ ਪ੍ਰਦਰਸ਼ਨ ਦਿੱਲੀ ਭਾਜਪਾ ਓਬੀਸੀ ਮੋਰਚਾ ਦੇ ਪ੍ਰਧਾਨ ਕਵਲਜੀਤ ਸਿੰਘ ਸਨੀ ਵੱਲੋਂ ਕੱਢਿਆ ਗਿਆ ਹੈ। ਭਾਜਪਾ ਆਗੂ ਰਾਮ ਚਾਵਲਾ ਨੇ ਪ੍ਰਦਰਸ਼ਨਕਾਰੀਆਂ ਨੂੰ ਸੰਬੋਧਨ ਕਰਦਿਆਂ ਕਿਹਾ ਹੈ ਕਿ ਅੱਜ ਪੂਰੀ ਦੁਨੀਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸਤਿਕਾਰ ਕਰਦੀ ਹੈ ਤੇ ਉਹ ਕਿਸੇ ਜਾਤ ਜਾਂ ਵਰਗ ਦੇ ਨਾਲ ਆਪਣੇ ਸਬੰਧਾਂ ਕਰਕੇ ਨਹੀਂ ਨੇ, ਬਲਕਿ ਪੂਰੀ ਦੁਨੀਆ ਦੇ ਵਿੱਚ ਭਾਰਤ ਦਾ ਮਾਣ ਅਤੇ ਸ਼ਾਨ ਵਧਾਉਣ ਦੇ ਲਈ ਜਾਣੇ ਜਾਂਦੇ ਨੇ।
ਜਿਹੜਾ ਰਾਹੁਲ ਗਾਂਧੀ ਆ, ਇਹ ਮੰਦਬੁੱਧੀ ਬੱਚਾ ਵਾ ਪੱਪੂ, ਇਹਨੇ ਸਾਰੀ ਕਾਂਗਰਸ ਇਹਦੇ ਕਰਕੇ ਹੀ ਡੁੱਬੀ ਆ। ਤੁਸੀਂ ਦੇਖ ਹੀ ਰਹੇ ਹੋ, ਮੋਦੀ ਸਾਹਿਬ ਨੇ ਜਿਹੜੀ ਇੰਨੀ ਮਿਹਨਤ ਦੇ ਨਾਲ ਦੇਸ਼ ਨੂੰ ਤਰੱਕੀ ਦੀ ਵਿਕਾਸ ਦੀਆਂ ਲਹਿਰਾਂ ਤੇ ਖੜਿਆ, ਇਹਨਾਂ ਨੇ ਪੰਜਾਹ ਸਾਲ ਰਾਜ ਕੀਤਾ। ਔਰ ਇਹ ਪਹਿਲਾਂ ਕਹਿੰਦੇ ਸੀ ਜੀ ਕੋਈ ਜਾਤ ਪਾਤ ਤੇ ਅਸੀਂ ਰਾਜਨੀਤੀ ਨਹੀਂ ਕਰਦੇ, ਲੇਕਿਨ ਅੱਜ ਇਹਨਾਂ ਕੋਲ ਕੋਈ ਮੁੱਦਾ ਹੀ ਨਹੀਂ ਆ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਪਿਛਲੇ ਦਸ ਸਾਲ ਮੋਦੀ ਜੀ ਸਰਕਾਰ ਨੇ ਜਿੰਨੇ ਵੀ ਆਪਣੇ ਵਾਅਦੇ ਚੋਣ ਮੈਨੀਫੈਸਟੋ 'ਚ ਕੀਤੇ ਸੀ, ਉਹ ਸਾਰੇ ਹੀ ਪੂਰੇ ਕਰਤੇ ਆ। ਅੱਜ ਇਹਨਾਂ ਕੋਲ ਬੋਲਣ ਨੂੰ ਕੁਝ ਨਹੀਂ ਬਚਿਆ। ਹੁਣ ਇਹ ਕੀ ਕਰਦੇ ਨੇ ਕਿ ਹੁਣ ਉਹਨਾਂ ਨੂੰ ਟਿੱਪਣੀ ਕਰਦੇ ਆ ਜੀ ਇਹ ਓਬੀਸੀ ਦੇ ਵਿੱਚ ਨਹੀਂ ਸੀ, ਜਦ ਕਿ ਇਹਨਾਂ ਨੂੰ ਪਹਿਲਾਂ ਪੜ੍ਹ ਲੈਣਾ ਚਾਹੀਦਾ। ਜਾਂ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ, ਇਹਨਾਂ ਦੇ ਜਿਹੜੇ ਲੀਡਰ ਨੇ ਸੈਂਟਰ ਦੇ ਜਾਂ ਕੋਈ ਸਮਝਦਾਰ ਨੇ, ਉਹ ਇਹਨਾਂ ਨੂੰ ਜ਼ਰੂਰ ਸਮਝਾਉਣ ਵੀ ਉਹਨਾਂ ਨੂੰ ਉੱਨੀ ਸੌ ਨੜਿਨਵੇਂ ਦੇ ਵਿੱਚ ਜਿਹੜੀ ਮੋਦੀ ਕਾਸਟ ਸੀ, ਓਬੀਸੀ ਦੇ ਵਿੱਚ ਲੈ ਲਿਆ ਗਿਆ ਸੀ। ਦੋ ਹਜ਼ਾਰ ਇੱਕ ਦੇ ਵਿੱਚ ਸੀਐਮ ਦੀ ਇਲੈਕਸ਼ਨ ਜਿਹੜੀ ਗੁਜਰਾਤ ਦੇ ਵਿੱਚੋਂ ਮੋਦੀ ਸਾਹਿਬ ਨੇ ਲੜੀ ਸੀ, ਔਰ ਇਹਨਾਂ ਦੇ ਲੀਡਰਾਂ ਨੂੰ ਇਹਨੂੰ ਸਮਝਾਉਣਾ।
ਵੱਲੋਂ ਸਾਰਾ ਸਮਾਜ ਇਕੱਠਾ ਹੋਇਆ, ਜਿੱਥੇ ਸਾਡੇ ਓਬੀਸੀ ਸੈੱਲ ਦੇ ਪ੍ਰਧਾਨ ਸਨੀ ਜੀ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਅਸੀਂ ਸਾਰੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਇਸ ਕਾਰਜਕ੍ਰਮ ਦੇ ਵਿੱਚ ਸ਼ਾਮਲਿਤ ਹੋਏ ਹਾਂ। ਅੱਜ ਸਾਰਾ ਜਿਹੜਾ ਓਬੀਸੀ ਸਮਾਜ ਹੈ, ਉਹ ਹੱਥ ਸਤਬਧ ਰਹਿ ਗਿਆ ਹੈ। ਰਾਹੁਲ ਗਾਂਧੀ ਦੀ ਜਿਹੜੀ ਆਪੱਤੀਜਨਕ ਟਿੱਪਣੀ ਜਿਹੜੀ ਉਹਨਾਂ ਨੇ ਪ੍ਰਧਾਨ ਮੰਤਰੀ ਦੇ ਖਿਲਾਫ ਕੀਤੀ ਕਿ ਓਬੀਸੀ ਸਮਾਜ ਨੂੰ ਬਿਲੋਂਗ ਨਹੀਂ ਕਰਦੇ, ਇਹ ਬਿਲਕੁਲ ਗਲਤ ਹੈ। ਸਾਰਾ ਓਬੀਸੀ ਸਮਾਜ ਅੱਜ ਪੂਰਾ ਸੜਕਾਂ ਤੇ ਹੈ। ਪੂਰੇ ਦੇਸ਼ ਦੇ ਵਿੱਚ ਰਾਹੁਲ ਗਾਂਧੀ ਦੇ ਐਸੇ ਪੁਤਲੇ ਫੂਕੀ ਜਾ ਰਹੇ ਨੇ, ਕਿਉਂਕਿ ਰਾਹੁਲ ਗਾਂਧੀ ਦੀ ਅਗਰ ਅਸੀਂ ਗੱਲ ਕਰੀਏ, ਇੱਕ ਮੰਦ ਬੁੱਧੀ ਹੈ। ਕੋਈ ਕੋਈ ਸਸਤਾ ਕੰਮ ਲੱਭਦਾ ਵੀ ਪਬਲਿਸਿਟੀ ਕਿਵੇਂ ਹੋ ਸਕਦੀ ਹੈ, ਉਹ ਆਪੱਤੀਜਨਕ ਕੋਈ ਸ਼ੋਸ਼ਾ ਛੱਡ ਦਿੰਦਾ। ਲੇਕਿਨ ਸਾਰੇ ਸਮਾਜ ਨੂੰ ਪਤਾ ਹੈ ਕਿ ਜਿਹੜਾ ਰਾਹੁਲ ਗਾਂਧੀ ਹੈ, ਉਹਦੀਆਂ ਸਾਰੀਆਂ ਜਿਹੜੀਆਂ ਗੱਲਾਂ, ਉਹ ਪੱਪੂ ਹਰ ਵਾਰੀ ਫੇਲ ਹੁੰਦਾ। ਅਸੀਂ ਸਾਰਿਆਂ ਨੇ ਬੜੀ ਦੇਰ ਤੋਂ ਦੇਖ ਰਹੇ ਹਾਂ। ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਕਾਂਗਰਸ ਸਿਕੁੜ ਕੇ ਥੋੜੀ ਜਿਹੀ ਸਟੇਟਾਂ 'ਚ ਰਹਿ ਗਈ ਹੈ, ਜਿੱਥੇ ਉਹਨਾਂ ਦੇ ਚਾਰ ਸੌ ਮੈਂਬਰ ਪਾਰਲੀਮੈਂਟ ਹੁੰਦੇ ਸੀ, ਉਹ ਚਾਲੀ ਮੈਂਬਰ ਪਾਰਲੀਮੈਂਟ ਰਹਿ ਗਏ ਨੇ। ਔਰ ਇਸ ਵਾਰੀ ਜਿਹੜੀ ਲੋਕ ਸਭਾ ਦੇ ਇਲੈਕਸ਼ਨਾਂ ਦੇ ਵਿੱਚ ਉਹ ਚਾਲੀ ਮੈਂਬਰ ਵੀ ਜਿਹੜੇ ਹੈ, ਉਹ ਵੀ ਇਹਨਾਂ ਦੇ ਜਿੱਤ ਕੇ ਨਹੀਂ ਆਣੇ। ਔਰ ਐਸੇ ਗੱਲ ਤੋਂ ਇਹ ਸਾਰੇ ਬੜੇ ਇੱਕ ਕਹਿ ਲਓ ਅ, ਪਰੇਸ਼ਾਨ ਨੇ, ਦੁਖੀ ਨੇ ਔਰ ਉਹ ਕੋਈ ਨਾ ਕੋਈ ਫਾਲਤੂ ਸ਼ੋਸ਼ਾ ਛੇੜਦੇ ਰਹਿੰਦੇ ਨੇ। ਪ੍ਰਧਾਨ ਮੰਤਰੀ ਦੇ ਖਿਲਾਫ ਐਸੀ ਆਪੱਤੀਜਨਕ ਟਿੱਪਣੀ ਕਰਨ ਵਾਲੇ ਦੇ ਖਿਲਾਫ ਅੱਜ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਤੇ ਸੜਕਾਂ ਤੇ ਆਈ ਹੈ। ਓਬੀਸੀ ਸਾਰਾ ਸਮਾਜ ਸਾਰਾ।